ਕੁੱਤੇਆਂ ਨੂੰ ਭੌਂਕੀ ਜਨਾ ਲੀਆਂ ਬਣਾਈਆਂ ਤੇ ਆ ਜਿਹੜੀਆਂ ਵੱਡੇ ਤੁਸੀਂ ਪਿਆ ਬਣਾਉ। ਇਹ ਪਾਣੀ ਪੀਜਣਾ ਤੂੰ ਨਹੀਂ ਹੀ ਦਿਖਣਾ। ਛੁੜਿਆ ਮੇਰੀ ਤੇ ਬਾਜੀ ਲਾਗ ਚੱਲੀ ਆੜ ਚ ਡੇ ਪਿਆ ਮੈਂ। ਇਧਰੇ ਲੈ। ਛੁੜਿਆ ਭਾਰਾ ਵੜਾ ਇੱਕ ਨਿਕਲਦਾ ਨਹੀਂ ਇਹ। ਜੇ ਨਾ ਪਸੂ ਚੋਂ ਦਾ ਕਹਿੰਦੇ ਤੈਨੂੰ ਕਾਲੀਆਂ ਲੈ ਕੇ ਬਣਾਣੀ। ਉਹ ਭਰਾਵਾ ਤੇਰੀ ਆ ਲੀਚ ਵੜ ਕੇ ਆਵੇ, ਹਾਵੇ ਜਿੱਥੇ ਤੁਰਿਆਣਾ ਇਹ ਆਵੇ। ਇੱਥੇ। ਇੱਥੇ ਆਵੇ ਲੀਚੋ ਡੋਲ ਗਿਆ ਤੇ ਉਹ ਸਿੱਧਾ ਕਰਦਾ ਕਰਦਾ ਖੜਾ ਪਿਆ ਇੱਥੇ। ਹੈਂ? ਤੂੰ ਅਗੋਂ ਫੜ ਕੇ ਰੱਖ ਮੈਂ ਖੈਦਾਂ ਤੇ ਤੋ ਖਿਚਣ ਜਾਣਾ ਬੰਦੇ ਬੰਦੇ ਇਹ ਰਹਾ ਬੈਗ ਪਰੇ ਰੱਖ ਮੇਰਾ ਪਹਿਲਾ ਮੜ ਆਹ ਡਾੜਾ ਡਾੜਾ ਆਹ ਫੜ ਪਲੇ ਆ ਹਾਣਾ ਛੁੱਟਦੀ ਥੋੜੇ ਕਹਣਾ ਪੈਣਾ ਥੱਲੇ ਨਾ ਰੱਖ ਬੈਗ ਬੈਗ ਤੇ ਗੰਦਾ ਨਹੀਂ ਆਹ ਕਾਦ ਰੱਖ ਬੈਕਾ ਦੇ ਬਾਜੀ ਨਾ ਲੱਜ ਪਰ ਆਹ ਉਰਲੇ ਦਿਨ ਬਾਜੀ ਲਵਾ ਦੀ ਪ੍ਰਮੇਸ਼ ਛਾੜ ਕਰਕੇ ਗਰੀ ਵੇ ਲੈਣ ਦੇ ਉਹ ਤੂੰ ਰਹਿ ਦੇ ਦਿਮਾਗ ਖਰਾਬ ਕਰੇਗਾ ਰੁਕ ਜਾ ਕੁੜੀ ਹੋਵੇ ਹੁਣ ਹੋਰ ਰੋਕਾ ਕਰਤਾ ਕੰਮ ਨਹੀਂ ਨਹੀਂ ਉਹ ਤਾਂ ਖਤਪਤ ਹੈ। ਹਾਂ। ਕੁੜਾ ਫੇੜਾ ਪਰਾਣਿਆਂ ਨਾਲੋਂ ਜ਼ਿਆਦਾ ਭਾਰਾ ਵਾ। ਉਹ ਟਰੈਕਟਰ ਜੀ ਆ। ਉਹ ਟਰੈਕਟਰ ਜੀ ਵਾਲੀ ਗੱਲ ਹੀ ਆਗੇ। ਉਹ ਉੱਥੋਂ ਡੋਲਦਾ ਡੋਲਦਾ ਮੈਂ ਬੜਾ ਮੈਂ ਬਸੇਰਾ ਟੇਡਾ ਲੱਕ ਲੁੱਕ ਮਰੋੜਿਆ ਪਰ ਨਹੀਂ ਗੱਲ ਬਣੀ। ਉਹ ਬੜਾ ਫਾੜ ਕਰਕੇ ਡਿੱਗ ਪਿਆ ਵਿਚਾਈ। ਮੈਂ ਪਹਿਲਾਂ ਵੇਧੀ ਕੱਢ ਲੰਗਾ ਚੱਲ ਵਿਚੇ ਵੀ ਤੁਰਿਆ ਜਨਾ। ਪਰ ਮਹਾ ਉਥੇ ਨਾ ਐਣੀ ਗਾ ਜਗਾਰ ਜਿਆ। ਇਹ ਰਿੱਤੀ ਕ੍ਰਿਸ਼ਨ ਨਾਲ ਨਹੀਂ ਆ। ਕੀ। ਕੀ। ਤ੍ਰਿਛਾ। ਯਾਰ ਧੰਨਵਾਦ ਤੇਰਾ ਅਰਸ਼ ਸਿੰਘ ਆਪ ਜੀ ਘਾਤੀ ਤੇ ਧੰਨਵਾਦ ਚਲ ਚੜੀ ਕਿਹੜੀ ਬਣਾਵਾਂਗੇ ਕਿਹਦਾ ਹੈ ਚਲ ਬਣਾ ਲਾਂਗੇ ਚਲੋ ਚੰਗਾ ਜੀ ਇਹੋ ਪਾਉਣੇ YouTube ਤੇ ਹਾਂ